ਕਿਤਾਬ bipran ki reet ton sac da marg ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਬਾਰ੍ਹਵੇਂ ਭਾਗ ਵਿੱਚ ਸੁਣੋ ਦੁਸ਼ਟ ਪਦ ਅਤੇ ਗੁਰਮਤਿ ਅਤੇ ਦੁਸ਼ਟ ਦਮਨ ਜਾਂ ਦੁਸ਼ਟ ਦੋਵੇਂ ਬਿਪਰੀ ਬੋਲੀ। ਆਵਾਜ਼ Gurjant Singh rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਅਰਥ, ਅਸੀਂ ਇਸ ਕੰਮ ਨੂੰ ਪੂਰਾ ਕਰਨ ਲਈ ਜਗਤ ਵਿੱਚ ਆਏ ਹਾਂ। ਧਰਮ ਦੇ ਪ੍ਰਚਾਰ ਵਾਸਤੇ ਨਿਰੰਕਾਰ ਜੀ ਨੇ ਸਾਨੂੰ ਭੇਜਿਆ ਹੈ, ਸਾਨੂੰ ਹੁਕਮ ਦਿੱਤਾ ਹੈ, ਤੁਸੀਂ ਜਿੱਥੇ ਕਿਤੇ ਧਰਮ ਦਾ ਪ੍ਰਚਾਰ ਕਰੋ ਅਤੇ ਦੁਸ਼ਟਾਂ ਨੂੰ ਫੜ ਕੇ ਪਟਕਾ ਦਿਓ। ਨੰਬਰ ਇੱਕ, ਗੁਰਸਿੱਖੀ ਦਾ ਨਿਰਮਲ ਪੰਥ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਦੋ ਸੌ ਸਾਲ ਪਹਿਲਾਂ ਹੀ ਚਲਾ ਲਿਆ ਹੋਇਆ ਸੀ। ਬੁੱਧ, ਜੈਨ, ਇਸਲਾਮ, ਈਸਾਈ ਅਥਵਾ ਹਿੰਦੂ ਆਦਿ ਕਈ ਧਰਮ ਤਾਂ ਪਹਿਲਾਂ ਹੀ ਚੱਲੇ ਹੋਏ ਸਨ। ਫਿਰ ਲਿਖਾਰੀ ਜੀ ਨੇ ਹੋਰ ਕਿਹੜਾ ਧਰਮ ਚਲਾਉਣਾ ਸੀ? ਜੇ ਲਿਖਾਰੀ ਜੀ ਇਹ ਸਮਝਦੇ ਸਨ ਕਿ ਨਿਰਮਲ ਪੰਥ ਨੂੰ ਹੀ ਖਾਲਸਾ ਪੰਥ ਨਾਮ ਦੇਣਾ ਉਹਨਾਂ ਲਈ ਨਵਾਂ ਧਰਮ ਸੀ, ਤਾਂ ਖਾਲਸਾ ਧਰਮ ਚਲਾਉਣ ਬਾਰੇ ਸਪਸ਼ਟ ਜ਼ਿਕਰ ਕਰ ਦੇਣ ਵਿੱਚ ਸੰਗ ਕਿਸ ਗੱਲ ਦੀ ਸੀ? ਲਿਖ ਲਿਖ ਸਕਦੇ ਸਨ ਕਿ ਮੈਂ ਖਾਲਸਾ ਪੰਥ ਚਲਾਉਣ ਆਇਆ ਹਾਂ। ਭੁਲੇਖਾ ਇਸ ਲਈ ਰੱਖਿਆ ਕਿ ਆਪੇ ਅੰਦਾਜ਼ੇ ਲਾਉਂਦੇ ਆਪਸ ਵਿੱਚ ਝਗੜਦੇ ਖੁਆਰ ਹੁੰਦੇ ਰਹਿਣਗੇ। ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਅਰਥ, ਅਸਾਂ ਇਸੇ ਕੰਮ ਵਾਸਤੇ ਅਵਤਾਰ ਧਾਰਿਆ ਹੈ। ਹੇ ਸੰਤ ਜਨੋ, ਤੁਸੀਂ ਆਪਣੇ ਮਨ ਵਿੱਚ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ। ਸਾਡਾ ਕੰਮ ਹੈ ਧਰਮ ਦਾ ਪ੍ਰਚਾਰ ਕਰਨਾ, ਪਰ ਕਿਹੜੇ ਧਰਮ ਦਾ? ਇਸ ਪ੍ਰਸ਼ਨ ਦਾ ਠੀਕ ਉੱਤਰ ਇਸ ਗ੍ਰੰਥ ਵਿੱਚੋਂ ਤਾਂ ਮਿਲਿਆ ਨਹੀਂ। ਨੰਬਰ ਦੋ, ਸੰਤਾਂ ਦੀ ਰੱਖਿਆ ਕਰਨੀ। ਨੰਬਰ ਤਿੰਨ, ਧਰਮ ਦੇ ਵਿਰੋਧੀ ਸਾਰੇ ਦੁਸ਼ਟਾਂ ਨੂੰ ਮੁੱਢੋਂ ਪੁੱਟ ਦੇਣਾ। ਨਾਸਤਕਾਂ ਨੇ ਤਾਂ ਕਈ ਦੇਸ਼ਾਂ ਦਾ ਰਾਜ ਸਾਂਭਿਆ ਹੋਇਆ ਹੈ। ਲਿਖਾਰੀ ਨੇ ਧਰਮ ਦੇ ਵੈਰੀਆਂ ਦਾ ਮੁੱਢੋਂ ਹੀ ਨਾਸ਼ ਕਰ ਦੇਣ ਵਾਲੀ ਕੋਰੀ ਗੱਪ ਹੀ ਲਿਖੀ ਲੱਗਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਕਥਿਤ ਦੁਸ਼ਟ ਨੂੰ ਮਾਰ ਦੇਣ ਦੀ ਕਦੇ ਕੋਈ ਗੱਲ ਨਹੀਂ ਕੀਤੀ, ਸਗੋਂ ਕੁਰਾਹੇ ਪਏ ਅਪਰਾਧੀਆਂ ਦੇ ਅੰਦਰੋਂ ਦੁਸ਼ਟਤਾਈ ਨੂੰ ਜੜ੍ਹ ਤੋਂ ਖਤਮ ਕਰਨ ਦੀ ਸਮਰੱਥਾ ਆਪਣੇ ਪੰਥ ਨੂੰ ਬਖਸ਼ੀ ਸੀ। ਸਤਿਗੁਰਾਂ ਨੇ ਵੱਡੇ ਤੋਂ ਵੱਡੇ ਜ਼ਾਲਮ ਦੁਸ਼ਟ ਨੂੰ ਵੀ ਜਾਨੋਂ ਨਹੀਂ ਸੀ ਮਾਰਿਆ, ਸਗੋਂ ਉਸ ਨਿਰਦਈ ਜ਼ਾਲਮ ਨੂੰ ਮਨੁੱਖਤਾ ਦਾ ਸੇਵਕ ਬਣਾ ਦਿੱਤਾ। ਜਦੋਂ ਹੀ ਕੋਈ ਦੁਸ਼ਟ ਆਪਣੇ ਪਾਪ ਕਰਮਾਂ ਤੋਂ ਹਟ ਗਿਆ, ਸਤਿਗੁਰਾਂ ਨੇ ਉਸ ਨੂੰ ਉਵੇਂ ਹੀ ਸਤਿਕਾਰ ਦੀ ਬਖਸ਼ਿਸ਼ ਕੀਤੀ ਜਿਵੇਂ ਗੁਰੂ ਦਰ ਤੇ ਦੂਜੇ ਸਿੱਖਾਂ ਦੀ ਕਦਰ ਕੀਮਤ ਯੋਗਤਾ ਅਨੁਸਾਰ ਪੈਂਦੀ ਰਹੀ ਹੈ।
ਕੁਝ ਇਤਿਹਾਸਕ ਉਦਾਹਰਣਾਂ ਇਸ ਪ੍ਰਕਾਰ ਹਨ। ਨੰਬਰ ਇੱਕ, ਅਜੋਕੇ ਪਾਕਿਸਤਾਨ ਦੇ ਮੁਲਤਾਨ ਸ਼ਹਿਰ ਦੇ ਤੁਲੰਬਾ ਨਗਰ ਦੇ ਵਾਸੀ ਵਿਸ਼ਵਾਸਘਾਤੀ ਦੁਰਾਚਾਰੀ ਕਾਤਲ ਠੱਗ ਨੂੰ ਭਾਈ ਸੱਜਣ ਬਣਾ ਕੇ ਉਸ ਦੇ ਜ਼ੁਲਮੀ ਕਾਰਿਆਂ ਵਾਲੇ ਅੱਡੇ ਨੂੰ ਸਿੱਖੀ ਪ੍ਰਚਾਰ ਦੀ ਧਰਮਸ਼ਾਲਾ ਬਣਾਇਆ। ਨਿਰਦਈ ਠੱਗ ਤੋਂ ਭਾਈ ਬਣ ਚੁੱਕੇ ਸੱਜਣ ਜੀ ਨੂੰ ਗੁਰਸਿੱਖੀ ਦਾ ਪ੍ਰਚਾਰਕ ਅਤੇ ਮਨੁੱਖਤਾ ਦਾ ਸੇਵਕ ਥਾਪ ਦਿੱਤਾ। ਬੰਦੇ ਖਾਣੇ ਕਥਿਤ ਭੀਲ ਨੂੰ ਭਾਈ ਕੌਡਾ ਅਤੇ ਵੱਡੇ ਚੋਰ ਨੂੰ ਭਾਈ ਭੂਮੀਆਂ ਅਖਵਾਉਣ ਜੋਗਾ ਬਣਾ ਦਿੱਤਾ। ਯੂਪੀ ਮੱਧ ਪ੍ਰਦੇਸ਼ ਵਿਚਲੇ ਘਾਤਕ ਦੁਸ਼ਟ ਠੱਗਾਂ ਦੇ ਡੇਰਿਆਂ ਵਿੱਚ ਗਏ ਤੇ ਉਹਨਾਂ ਨੂੰ ਦੁਸ਼ਟਤਾਈ ਤੋਂ ਹਟਾ ਕੇ ਧਰਮ ਦੀ ਕਮਾਈ ਕਰਨੀ ਸਿਖਾਈ। ਬੰਗਾਲ ਦੇ ਠੱਗ ਜਾਦੂਗਰ ਦੁਸ਼ਟਾਂ ਨੂੰ, ਨਿਤਾਣੇ ਮਨੁੱਖਾਂ ਦੇ ਵਪਾਰੀ ਰੋਹੇਲਖੰਡੀਏ ਦੁਸ਼ਟਾਂ ਨੂੰ ਪ੍ਰਭੂ ਦੀ ਭਗਤੀ ਨਾਲ ਜੋੜਿਆ ਅਤੇ ਹੋਰ ਬੇਅੰਤ ਜ਼ਾਲਮਾਂ ਦੁਸ਼ਟਾਂ ਨੂੰ ਮਨੁੱਖਤਾ ਦੇ ਸੇਵਕ ਬਣਾਇਆ। ਨੰਬਰ ਦੋ, ਪੰਚਮ ਪਾਤਸ਼ਾਹ ਜੀ ਨੇ ਚੋਰ ਅਥਵਾ ਡਾਕੂ ਬਿਧੀ ਚੰਦ ਨੂੰ ਭਾਈ ਬਿਧੀ ਚੰਦ ਬਣਾ ਕੇ ਉਸ ਨੂੰ ਦੁਸ਼ਟ ਤੋਂ ਗੁਰਮਤਿ ਦਾ ਪ੍ਰਚਾਰਕ ਥਾਪਿਆ। ਤੱਤੀ ਲੋਅ ਤੇ ਬੈਠੇ ਗੁਰਦੇਵ ਜੀ ਨੂੰ ਵੇਖ ਕੇ ਰੋਸ ਵਿੱਚ ਆਏ ਪੀਰ ਮੀਆਂ ਮੀਰ ਨੇ ਜਦ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਣ ਦੀ ਗੱਲ ਕੀਤੀ ਤਾਂ ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ ਜੀ ਨੇ ਜੋ ਫਰਮਾਇਆ ਉਸ ਦਾ ਸਾਰੰਸ਼ ਇਹ ਹੈ: ਜੇ ਅਸੀਂ ਹੀ ਬਦਲੇ ਲੈਣ ਵਾਲੇ ਬਣ ਗਏ ਤਾਂ ਖਿਮਾ, ਸ਼ਾਂਤੀ, ਪਿਆਰ ਅਤੇ ਸਾਂਝੀਵਾਲਤਾ ਦਾ ਪਾਠ ਕਿਸ ਨੇ ਪੜ੍ਹਾਉਣਾ ਹੈ? ਨਾਲੇ ਬਦਲਾ ਲੈਣਾ ਕਿਸ ਕੋਲੋਂ ਹੈ? ਜਿਨ੍ਹਾਂ ਨੂੰ ਇੰਨਾ ਵੀ ਗਿਆਨ ਨਹੀਂ ਕਿ ਉਹ ਆਪਣੇ ਹੀ ਸ਼ੁਭ ਚਿੰਤਕ ਨੂੰ ਤਸੀਹੇ ਦੇ ਰਹੇ ਹਨ। ਪੀਰ ਜੀ, ਉਹਨਾਂ ਦੀ ਹਾਲਤ ਤੇ ਤਰਸ ਕਰੋ ਅਤੇ ਅੱਲਾ ਅੱਗੇ ਉਹਨਾਂ ਦੇ ਹੱਕ ਵਿੱਚ ਦੁਆ ਕਰੋ ਕਿ ਉਹ ਭਲੇ ਪੁਰਸ਼ ਬਣਨ। ਨੰਬਰ ਤਿੰਨ, ਦੁਸ਼ਟ ਸਭਨ ਕੋ ਮੂਲ ਉਪਾਰਨ ਆਏ ਦਸ਼ਮੇਸ਼ ਜੀ ਦੇ ਦਰਸ਼ਨ। ਭਾਗ ਊੜਾ, ਸਭਨਾਂ ਦੇ ਸਾਂਝੇ ਸਤਿਗੁਰੂ ਨਾਨਕ ਜੀ ਦੇ ਦਸਵੇਂ ਸਰੂਪ ਦਸ਼ਮੇਸ਼ ਜੀ ਦੀ ਪਾਵਨ ਜਾਨ ਦੇ ਵੈਰੀ ਬਣ ਬੈਠੇ ਦੁਸ਼ਟਾਂ ਨੇ ਸਤਿਗੁਰਾਂ ਦੇ ਕਿਲ੍ਹੇ ਨੂੰ ਕਰੜੇ ਘੇਰੇ ਵਿੱਚ ਰੱਖ ਲਿਆ ਹੋਇਆ ਸੀ। ਬਾਹਰ ਜੂਝ ਰਹੇ ਸਿੰਘਾਂ ਨੇ ਕਲਗੀਧਰ ਪਿਤਾ ਜੀ ਕੋਲ ਸ਼ਿਕਾਇਤ ਕੀਤੀ ਕਿ ਜਾਨ ਦੇ ਵੈਰੀ ਬਣ ਆਏ ਭਾਈ ਕਨ੍ਹਈਆ ਦੁਸ਼ਟਾਂ ਨੂੰ ਵੀ ਠੰਡਾ ਜਲ ਛਕਾ ਕੇ ਜੰਗ ਜਾਰੀ ਰੱਖਣ ਦੇ ਯੋਗ ਬਣਾਈ ਜਾਣ ਦਾ ਕੁਕਰਮ ਕਰ ਰਿਹਾ। ਇਤਿਹਾਸਕਾਰਾਂ ਨੇ ਹੈਰਾਨੀ ਨਾਲ ਉਂਗਲਾਂ ਮੂੰਹ ਵਿੱਚ ਪਾ ਲਈਆਂ ਜਦ ਇਹ ਸੁਣਿਆ ਕਿ ਕਥਿਤ ਤੌਰ ਤੇ ਦੁਸ਼ਟ ਸਭਨ ਕੋ ਮੂਲ ਉਪਾਰਨ ਆਏ ਦਸ਼ਮੇਸ਼ ਜੀ ਨੇ ਥੱਕੇ ਹਾਰੇ ਘਾਇਲ ਦੁਸ਼ਟਾਂ ਨੂੰ ਪਾਣੀ ਪਿਲਾਉਣ ਦੇ ਨਾਲ ਉਹਨਾਂ ਦੇ ਜ਼ਖਮਾਂ ਨੂੰ ਠੀਕ ਕਰਕੇ ਆਰਾਮ ਦੇਣ ਵਾਲੀ ਕੀਮਤੀ ਮਲਮ ਦੀ ਡੱਬੀ ਦੇ ਕੇ ਦੁਸ਼ਟਾਂ ਅਤੇ ਸੱਜਣਾਂ ਨਾਲ ਇੱਕੋ ਜਿਹਾ ਵਿਹਾਰ ਜਾਰੀ ਰੱਖਣ ਦੇ ਥਾਪੜੇ ਦੀ ਬਖਸ਼ਿਸ਼ ਕੀਤੀ ਹੈ।
ਭਾਗ ਐੜਾ। ਸਭ ਤੋਂ ਵੱਡੇ ਦੁਸ਼ਟ ਅਤੇ ਨਿਰਦਈ ਔਰੰਗਜ਼ੇਬ ਦੇ ਹੁਕਮ ਨਾਲ ਗੁਰੂ ਤੇਗ ਬਹਾਦਰ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਚਾਰ ਸਾਹਿਬਜ਼ਾਦੇ ਅਤੇ ਕਈ ਪਿਆਰੇ Singh ਸ਼ਹੀਦ ਕੀਤੇ। ਅਨੰਦਪੁਰੀ ਨੂੰ ਉਜਾੜਿਆ ਗਿਆ ਅਤੇ ਹੋਰ ਬੇਅੰਤ ਜ਼ੁਲਮ ਕੀਤੇ। ਉਸ ਦੁਸ਼ਟ ਔਰੰਗਜ਼ੇਬ ਦੇ ਜ਼ੁਲਮਾਂ ਦਾ ਬਦਲਾ ਲੈਣ ਦੀ ਵਿਚਾਰ ਤੱਕ ਮਨ ਵਿੱਚ ਕਦੇ ਨਹੀਂ ਆਈ। ਸਗੋਂ ਉਸ ਦੁਸ਼ਟ ਸਮਰਾਟ ਦੀ ਮੌਤ ਤੇ ਉਸ ਦੇ ਪੁੱਤਰਾਂ ਵਿੱਚ ਛਿੜੀ ਜੰਗ ਵਿੱਚ ਉਸ ਦੇ ਵੱਡੇ ਲੜਕੇ ਬਹਾਦਰ ਸ਼ਾਹ ਦੀ ਸਹਾਇਤਾ ਕਰਕੇ ਉਸ ਨੂੰ ਦਿੱਲੀ ਦੇ ਤਖਤ ਦਾ ਮਾਲਕ ਸਤਿਗੁਰੂ ਜੀ ਨੇ ਆਪਣੀ ਹੱਥੀਂ ਬਣਾਇਆ। ਭਾਗ ਈੜੀ। ਪਹਾੜੀ ਰਾਜਿਆਂ ਨੇ ਕਈ ਵਾਰ ਵਿਸ਼ਵਾਸਘਾਤ ਕਰਕੇ ਗੁਰੂ ਘਰ ਨਾਲ ਵੈਰ ਕਮਾਇਆ, ਪਰ ਸਤਿਗੁਰਾਂ ਨੇ ਇੱਕ ਵਾਰ ਵੀ ਉਹਨਾਂ ਤੇ ਹਮਲਾ ਕਰਨ ਦੀ ਪਹਿਲ ਨਹੀਂ ਕੀਤੀ। ਉਹ ਵਿਸ਼ਵਾਸਘਾਤੀ ਰਾਜੇ ਜਦੋਂ ਵੀ ਸਤਿਗੁਰਾਂ ਦੀ ਜਾਨ ਦੇ ਵੈਰੀ ਬਣ ਕੇ ਚੜ੍ਹ ਆਏ, ਉਹਨਾਂ ਨੂੰ ਵਾਰ ਕਰਨ ਦੀ ਪਹਿਲ ਕਰਨ ਦੀ ਖੁੱਲ੍ਹ ਦਿੱਤੀ। ਉਹਨਾਂ ਵਿਰੁੱਧ ਕਦੇ ਕੋਈ ਮੰਦਾ ਸ਼ਬਦ ਤੱਕ ਨਹੀਂ ਕਿਹਾ। ਭਾਗ ਸੱਸਾ। ਹਿੰਦ ਸਰਕਾਰ ਦੀ ਫੌਜ ਦਾ ਜਰਨੈਲ ਸੈਦ ਖਾਨ ਸਤਿਗੁਰਾਂ ਨੂੰ ਜਿਉਂਦੇ ਫੜਨ ਲਈ ਜਾਂ ਸ਼ਹੀਦ ਕਰਨ ਲਈ ਚੜ੍ਹ ਆਇਆ। ਸੈਦ ਖਾਨ ਦੇ ਅੰਦਰੋਂ ਵੈਰ ਭਾਵਨਾ ਮੁੱਕਦਿਆਂ ਹੀ ਸਤਿਗੁਰਾਂ ਨੇ ਉਸ ਨੂੰ ਛਾਤੀ ਨਾਲ ਲਾ ਲਿਆ ਅਤੇ ਨਾਮ ਧਨ ਦੀ ਬਖਸ਼ਿਸ਼ ਨਾਲ ਮਾਲਾ ਮਾਲ ਕਰ ਦਿੱਤਾ। ਇਤਿਹਾਸ ਦਾ ਇਹ ਜ਼ਿਕਰ ਵੀ ਭੁੱਲਣਯੋਗ ਨਹੀਂ ਹੈ ਕਿ ਭਖਦੇ ਜੰਗ ਵਿੱਚ ਸਤਿਗੁਰਾਂ ਦੇ ਪਿਆਰੇ Singh ਜੂਝ ਕੇ ਸ਼ਹੀਦੀਆਂ ਪਾ ਰਹੇ ਸਨ ਕਿ ਐਨ ਉਸ ਸਮੇਂ ਸਤਿਗੁਰਾਂ ਨੇ ਵੈਰੀ ਦਲ ਦੇ ਦੋ ਜਰਨੈਲ ਆਪਣੇ ਵੱਲੋਂ ਗੋਲੀ ਤੀਰ ਦੀ ਮਾਰ ਤੋਂ ਦੂਰ ਬੈਠੇ ਚੌਪੜ ਖੇਡਦੇ ਵੇਖ ਲਏ। ਸਤਿਗੁਰਾਂ ਨੇ ਤੀਰ ਛੱਡਿਆ ਜੋ ਉਹਨਾਂ ਦੇ ਮੰਜੇ ਦੇ ਪਾਵੇ ਵਿੱਚ ਜਾ ਖੁੱਭਿਆ। ਜਰਨੇ ਪੁਕਾਰ ਉੱਠੇ ਕਿ ਏਡੀ ਦੂਰ ਤੀਰ ਦਾ ਪਾਵੇ ਵਿੱਚ ਆ ਖੁੱਭਣਾ ਕਰਾਮਾਤ ਹੈ। ਇੱਕ ਹੋਰ ਸ਼ੂਕ ਦਾ ਤੀਰ ਦੂਜੇ ਪਾਵੇ ਵਿੱਚ ਆ ਵੱਜਾ, ਨਾਲ ਰੁੱਕਾ ਸੀ, ਈ ਕਰਾਮਾਤ ਨੇਸਤ ਕਮਾਲ ਅਸਤ। ਹੈਰਾਨੀ ਹੈ ਕਿ ਕਥਿਤ ਤੌਰ ਤੇ ਦੁਸ਼ਟ ਸਭਨ ਕੋ ਮੂਲ ਉਪਾਰਨ ਬਚਨ ਉਚਾਰਨ ਵਾਲੇ ਦਸ਼ਮੇਸ਼ ਜੀ ਨੇ ਜਾਨ ਦੇ ਵੈਰੀ ਬਣ ਆਏ ਉਹਨਾਂ ਜਰਨੈਲ ਦੁਸ਼ਟਾਂ ਨੂੰ ਜਮਲੋਕ ਪਹੁੰਚਾ ਕੇ ਆਪਣੇ ਕਥਿਤ ਬਚਨ ਇੱਥੇ ਵੀ ਪੂਰੇ ਨਹੀਂ ਕੀਤੇ। ਆਰੰਭ ਤੋਂ ਹੀ ਸਤਿਗੁਰੂ ਨਾਨਕ ਸਾਹਿਬ ਜੀ ਦੇ ਪੰਥ ਵਿੱਚ ਕਿਸੇ ਮਨੁੱਖ ਦੀ ਧਿੰਗਾਣੇ ਜਾਨ ਲੈ ਲੈਣੀ ਰੱਬ ਤੋਂ ਟੁੱਟੇ ਗੀਧੀਆਂ ਦਾ ਕੰਮ ਮੰਨਿਆ ਜਾਂਦਾ ਰਿਹਾ ਸੀ। ਭਾਗ ਹਾਹਾ। ਸਾਹਿਬਜ਼ਾਦੇ ਅਜੀਤ Singh ਅਤੇ ਬਾਬਾ ਜੁਝਾਰ Singh ਜੀ ਅੱਖੀਆਂ ਦੇ ਸਾਹਮਣੇ ਸ਼ਹੀਦ ਹੋ ਗਏ। ਨੂਰੇ ਮਾਹੀ ਨੇ ਦੱਸਿਆ ਕਿ ਦੋ ਮਾਸੂਮ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਬੇਦਰਦੀ ਨਾਲ ਸ਼ਹੀਦ ਕਰ ਦਿੱਤੇ ਗਏ ਹਨ। ਵਜ਼ੀਰ ਖਾਨ, ਸੁੱਚਾ ਨੰਦ, ਗੰਗੂ ਆਦਿ ਕਿਸੇ ਨੂੰ ਕੋਈ ਬਦ ਅਸੀਸ ਤੱਕ ਨਹੀਂ ਦਿੱਤੀ। ਜ਼ਾਲਮ ਅਤੇ ਬੇਅਸੂਲੀ ਸਰਕਾਰ ਆਪਣੇ ਪਾਪਾਂ ਦੇ ਭਾਰ ਹੇਠ ਆਉਂਦੀ ਆਪਣੇ ਖਾਤਮੇ ਵੱਲ ਜਾ ਰਹੀ ਸੀ। ਸਤਿਗੁਰਾਂ ਨੂੰ ਦੁਸ਼ਟ ਦਮਨ ਕਹਿਣ ਵਾਲੇ ਹੇ ਭੁੱਲੜ ਮਨ, ਗੁਰੂ ਨਾਨਕ ਜੀ ਦੇ ਘਰ ਦੀ ਲੜਾਈ ਕਿਸੇ ਜ਼ਾਲਮ ਵਿਰੁੱਧ ਨਹੀਂ, ਸਗੋਂ ਜ਼ੁਲਮ ਵਿਰੁੱਧ ਹੈ। ਕੱਲ੍ਹ ਦੇ ਜ਼ਾਲਮਾਂ ਨੂੰ ਅੱਜ ਸਤਿਗੁਰੂ ਜੀ ਆਪਣੇ ਹਿਰਦੇ ਨਾਲ ਲਾਉਂਦੇ ਦਿਸ ਆ ਰਹੇ ਹਨ। ਉਂਝ ਤਖਤ ਤੇ ਬੈਠਿਆਂ ਜਰਵਾਣਿਆਂ ਨੂੰ ਭਰੇ ਦਰਬਾਰ ਵਿੱਚ ਹੀ ਜਮ ਲੋਕ ਭੇਜਣ ਵਾਲੇ ਭਾਈ ਜੀਵਨ Singh ਜੀ, ਭਾਈ ਬਚਿੱਤਰ Singh ਜੀ ਵਰਗੇ ਸਿਰਲੱਥ ਸੂਰਮਿਆਂ ਦੀ ਸਤਿਗੁਰਾਂ ਕੋਲ ਘਾਟ ਨਹੀਂ ਸੀ। ਗੁਰੂ ਘਰ ਦਾ ਵੈਰੀ ਦੁਸ਼ਟਤਾਈ ਨਾਲ ਹੈ ਤੇ ਕਿਸੇ ਦੁਸ਼ਟ ਨਾਲ ਨਹੀਂ ਹੈ। ਦੁਸ਼ਟ ਦਮਨ ਜਾਂ ਦੁਸ਼ਟ ਦੋਵੇਂ ਬਿਪਰੀ ਬੋਲੀ। ਦੁਸ਼ਟ ਦਮਨ ਕੌਣ ਸੀ? bachittar natak ਵਿੱਚੋਂ ਇਸ ਪ੍ਰਸ਼ਨ ਦਾ ਉੱਤਰ ਨਹੀਂ ਮਿਲਦਾ, ਪਰ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਥਾ ਹੈ ਕਿ ਹੇਮਕੁੰਟ ਵਾਲੀ ਥਾਂ ਤੇ ਇੱਕ ਬ੍ਰਾਹਮਣ ਤਪਸਵੀ ਮਿਰਗਸ਼ਾਲਾ ਤੇ ਬੈਠਾ ਤਪ ਕਰ ਰਿਹਾ ਸੀ। ਕੁਝ ਸਮੇਂ ਮਗਰੋਂ ਉਸ ਨੇ ਉੱਠ ਕੇ ਉਹ ਆਪਣਾ ਆਸਣ ਝਾੜਿਆ ਤਾਂ ਉਸ ਵਿੱਚੋਂ ਦੁਸ਼ਟ ਦਮਨ ਪੈਦਾ ਹੋਇਆ ਅਤੇ ਉਸੇ ਥਾਂ ਤੇ ਬੈਠ ਕੇ ਤਪੱਸਿਆ ਕਰਨ ਲੱਗ ਪਿਆ ਅਤੇ ਉਹੀ ਪਰਮਾਤਮਾ ਦਾ ਨਾਂ ਇੱਕ ਹੋ ਕੇ ਪਟਨੇ ਵਿੱਚ ਮਾਤਾ ਗੁਜਰੀ ਦੀ ਕੁੱਖੋਂ ਜਨਮ ਲਿਆ। ਭਾਵ ਦਸ਼ਮੇਸ਼ ਜੀ ਦਾ ਪਿਛਲਾ ਜਨਮ ਵੀ ਬ੍ਰਾਹਮਣ ਜੀ ਦੀ ਤਪੱਸਿਆ ਤੋਂ ਹੋਇਆ ਲਿਖ ਲਿਆ ਹੋਇਆ ਹੈ। bachittar natak ਜੀ ਦੀ ਇਸ ਤੁਕ ਤੈਂ ਹਮ ਅਧਿਕ ਤਪੱਸਿਆ ਸਾਧੀ ਦੇ ਆਧਾਰ ਤੇ ਸੂਰਜ ਪ੍ਰਕਾਸ਼ ਦੇ ਕਰਤਾ ਭਾਈ ਸਾਹਿਬ ਸੰਤੋਖ Singh ਜੀ ਅਤੇ ਚਾਰ ਵਿਦਵਾਨ ਬ੍ਰਾਹਮਣ, ਜਿਹੜੇ ਆਪਣੀ ਮੱਤ ਦੀਆਂ ਸਾਖੀਆਂ ਅਤੇ ਹੋਰ ਕਈ ਗੁਰਮਤਿ ਵਿਰੋਧੀ ਰਲੇ ਪਾਉਂਦੇ ਰਹੇ। ਉੱਨੀ ਸੌ ਉਨਾਨਵੇਂ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਪ੍ਰਕਾਸ਼ਿਤ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥਾਵਲੀ ਦੀ ਪ੍ਰਸਤਾਵਨਾ ਜਿਲਦ ਪਹਿਲੀ ਸਫਾ ਇੱਕ ਸੌ ਅਠਤਾਲੀ ਨੇ ਕਥਿਤ ਦੁਸ਼ਟ ਦਮਨ ਦੀ ਕਥਿਤ ਤਪੱਸਿਆ ਬਾਰੇ ਬੜੇ ਲੰਬੇ ਚੌੜੇ ਪੁਲ ਬੰਧੇ ਹੋਏ ਹਨ। ਉਸ ਲਿਖਤ ਦਾ ਸੰਖੇਪ ਜਿਹਾ ਰੂਪ ਇਸ ਪ੍ਰਕਾਰ ਹੈ। ਦੁਸ਼ਟ ਦਮਨ ਨੇ ਭਗਉਤੀ ਦੁਰਗਾ ਚੰਡਿਕਾ ਸ਼ਿਵਾ ਦੇਵੀ ਤੋਂ ਬੜੀ ਲੰਬੀ ਉਮਰ ਦਾ ਵਰ ਪ੍ਰਾਪਤ ਕਰਨ ਉਪਰੰਤ ਉਸ ਦੀ ਆਗਿਆ ਦੀ ਪਾਲਣਾ ਵਿੱਚ ਬੜੇ ਅਦਭੁਤ ਰੂਪ ਵਿੱਚ ਤਪੱਸਿਆ ਆਰੰਭ ਕੀਤੀ। ਉਸ ਰੂਪ ਦਾ ਸੰਖੇਪ ਵਰਣਨ: ਸਿਰ ਤੇ ਜਟਾਂ, ਦਿਗੰਬਰ ਭਾਵ ਸਰੀਰ ਤੋਂ ਅਲਫ ਨੰਗੇ, ਅੱਖਾਂ ਬੰਦ, ਨਰਾਹਾਰੀ ਭਾਵ ਖਾਣ ਪੀਣ ਦਾ ਪੱਕਾ ਤਿਆਗ, ਮੌਨਧਾਰੀ ਭਾਵ ਮੁਖੋਂ ਕਿਸੇ ਪ੍ਰਕਾਰ ਦੀ ਕੋਈ ਆਵਾਜ਼ ਨਹੀਂ ਕੱਢਣੀ, ਇੱਕ ਪੈਰ ਦੇ ਭਾਰ ਖੜ੍ਹੇ ਰਹਿ ਕੇ ਦੋਵੇਂ ਬਾਹਾਂ ਉੱਪਰ ਕਰਕੇ ਨਿਰਜੀਵ ਬਨ ਵਿੱਚ ਭਾਵ ਅਜਿਹੀ ਉਜਾੜ ਥਾਂ ਜਿੱਥੇ ਕੋਈ ਜੀਵ ਨਾ ਹੋਵੇ, ਉੱਥੇ ਆਸਣ ਜਮਾ ਕੇ ਅਸੰਖਾਂ ਸਾਲਾਂ ਘੋਰ ਤਪੱਸਿਆ ਕੀਤੀ, ਜਿਸ ਤੋਂ ਸਰੀਰ ਹੱਡੀਆਂ ਹੀ ਹੱਡੀਆਂ ਰਹਿ ਗਿਆ। ਰਾਸ ਨੰਬਰ ਗਿਆਰਾਂ ਅਸੂ ਬਵੰਜਾ।
ਹੇ ਸੁਹਿਰਦ ਪਾਠਕ ਸੱਜਣ ਜੀਓ, ਕੀ ਇਹ ਸਾਰਾ ਊਲ ਜਲੂਲ ਮੰਨਣਯੋਗ ਹੈ? ਅਸੰਖ ਭਾਵ ਜਿਹਦੀ ਸੰਖਿਆ ਨਾ ਹੋ ਸਕੇ, ਬੇਗਿਣਤ ਬੇਅੰਤ ਸਾਲਾਂ ਵਿੱਚ ਤਾਂ ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਪੰਨਾ ਇੱਕ ਹਜ਼ਾਰ ਪੈਂਤੀ ਵਾਲੀ ਹਾਲਤ ਵੀ ਕਈ ਵਾਰੀ ਬਣ ਸਕਣ ਦਾ ਸੰਕੇਤ ਤਾਂ ਪੰਚਮ ਸਤਿਗੁਰਾਂ ਦੇ ਇਸ ਬਚਨ ਤੋਂ ਕਈ ਵਾਰ ਪਸਰਿਓ ਪਸਾਰਾ, ਪੰਨਾ ਨੰਬਰ ਦੋ ਸੌ ਛਿਹੱਤਰ ਸਿੱਧ ਹੋ ਰਿਹਾ ਹੈ। ਇਸ ਓਪਤ ਪਰਲੋ ਵਾਲੇ ਚੱਕਰ ਦਾ ਦੁਸ਼ਟ ਦਮਨ ਜੀ ਦੀ ਸਮਾਧੀ ਤੇ ਕੋਈ ਅਸਰ ਨਾ ਪਿਆ? ਕੀ ਇਹ ਸਮਾਧੀ ਹਰ ਹਾਲਤ ਵਿੱਚ ਅਡੋਲ ਰਹੀ? ਇਸ ਸਭ ਕੁਝ ਤੋਂ ਅੱਡਰੇ ਹੋਰ ਕਈ ਤਰ੍ਹਾਂ ਦੇ ਅਣਹੋਣੇ ਰਲੇ ਪਾ ਕੇ ਗੁਰੂ ਇਤਿਹਾਸ ਨੂੰ ਅਜਿਹਾ ਰੰਗ ਚਾੜ੍ਹਿਆ ਕਿ ਅਸੀਂ ਇਹ ਭੁੱਲ ਹੀ ਗਏ ਕਿ ਸਾਡੇ ਧਰਮੀ ਪਿਤਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਹੀ ਹਨ। ਬਾਕੀ ਨੌ ਹੀ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦੇ ਮਾਲਕ ਹੋਣ ਦੇ ਕਾਰਨ ਹੀ ਸਾਡੇ ਗੁਰੂ ਅਥਵਾ ਗੁਰੂ ਨਾਨਕ ਜੀ ਸਮਝੇ ਗਏ ਸਨ। ਜਦ gurbani ਕੇਵਲ ਨਾਨਕ ਹੀ ਨਾਨਕ ਪੁਕਾਰ ਰਹੀ ਹੈ, ਫਿਰ ਖਾਲਸਾ ਪੰਥ ਆਪਣਾ ਪਿਤਾ ਨਾਨਕ ਕਹਿਣਾ ਕਿਵੇਂ ਭੁੱਲ ਗਿਆ? ਗੱਲ ਇਹ ਨਹੀਂ ਹੈ ਕਿ ਦਾਸ ਦਸ਼ਮੇਸ਼ ਜੀ ਨੂੰ ਪਿਤਾ ਮੰਨਣ ਦਾ ਵਿਰੋਧ ਕਰ ਰਿਹਾ। ਗੱਲ ਉਸ ਸਿਧਾਂਤ ਦੀ ਖੰਡਨਾ ਦੀ ਹੈ ਜਿਸ ਪਾਵਨ ਸਿਧਾਂਤ ਦੀ ਵਿਲੱਖਣਤਾ ਦਾ ਅਸੀਂ ਆਪ ਹੀ ਰੌਲਾ ਪਾਉਂਦੇ ਹਾਂ ਕਿ ਦਸੋਂ ਹੀ ਸਤਿਗੁਰੂ ਸਾਹਿਬਾਨ ਕੇਵਲ ਇੱਕ ਉਸੇ ਦੀ ਜੋਤ ਜੁਗਤ ਦੇ ਮਾਲਕ ਹੋਣ ਦੇ ਕਾਰਨ ਇੱਕ ਰੂਪ ਸਨ ਅਤੇ ਫਿਰ ਅਜਿਹਾ ਕਰਕੇ ਹੀ ਅਸਾਂ ਜਨ ਨਾਨਕ ਕੇ ਗੁਰ ਸਿੱਖ ਪੁੱਤਰੋ ਹਰ ਜਪਿਓ ਹਰ ਨਿਸਤਾਰਿਆ, ਪੰਨਾ ਤਿੰਨ ਸੌ ਬਾਰਾਂ ਦੀ ਖੰਡਨਾ ਵੀ ਤਾਂ ਨਹੀਂ ਕੀਤੀ ਹੋਈ। ਪਿਛਲਾ ਜਨਮ ਬ੍ਰਾਹਮਣ ਦੇ ਆਸਣ ਹੇਠੋਂ ਜਨਮੇ ਦੁਸ਼ਟ ਦਮਨ ਅਤੇ ਇਸ ਜਨਮ ਵਿੱਚ ਉਹੀ ਦੁਸ਼ਟ ਦਮਨ ਜੀ ਸ੍ਰੀ ਰਾਮਚੰਦਰ ਜੀ ਦੀ ਜੱਦ ਵਿੱਚੋਂ ਪੈਦਾ ਹੋਏ ਲਿਖ ਦਿੱਤੇ। ਅੱਡਰੇ ਤੌਰ ਤੇ ਕੇਵਲ ਦਸ਼ਮੇਸ਼ ਜੀ ਨੂੰ ਪਿਤਾ ਅਤੇ ਮਾਤਾ ਸਾਹਿਬ ਦੇਵਾਂ ਨੂੰ ਖਾਲਸੇ ਦੀ ਮਾਤਾ ਮੰਨਣ ਵਾਲੀ ਗੱਲ ਕੀ ਦਸ਼ਮੇਸ਼ ਜੀ ਦੀ ਆਪਣੀ ਲਿਖਤ ਹੈ ਕਿ ਸਾਨੂੰ ਅਸਲ ਮੁੱਢ ਗੁਰੂ ਨਾਨਕ ਜੀ ਦੀ ਜੋਤ ਨਾਲੋਂ ਅੱਡ ਕਰਨ ਲਈ ਹੀ ਅਜਿਹੇ ਰਲੇ ਤਾਂ ਨਹੀਂ ਪਾਏ ਗਏ? ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੇ ਲਿਖੇ ਸਾਰੇ ਪੁਰਾਤਨ ਗ੍ਰੰਥਾਂ ਵਿੱਚ ਮਾਤਾ ਜੀ ਦਾ ਨਾਮ ਸਾਹਿਬ ਦੇਵਾ ਹੀ ਹੈ, ਸਾਹਿਬ ਕੌਰ ਕਿਸੇ ਥਾਂ ਨਹੀਂ ਮਿਲਦਾ। ਇਹ ਅਚਾਨਕ ਬਦਲੀ ਕੀ ਇਤਿਹਾਸ ਦੀ ਸੱਚਾਈ ਨੂੰ ਹੋਰ ਵੀ ਵੱਧ ਸ਼ੱਕੀ ਤਾਂ ਨਹੀਂ ਬਣਾਉਂਦੀ? ਇਸ ਸਾਰੇ ਰੋਲਕ ਝੋਲੇ ਦਾ ਕੀ ਭੇਦ? ਕਿ ਪੰਥ ਵਿੱਚੋਂ ਕੋਈ ਵਿਦਵਾਨ ਸੱਜਣ ਦਾਸ ਦੇ ਇਸ ਸ਼ੰਕੇ ਨੂੰ ਦੂਰ ਕਰਨ ਦੀ ਕਿਰਪਾਲਤਾ ਕਰ ਦੇਵੇਗਾ ਕਿ ਕਿਤੇ ਅਜਿਹੇ ਸਾਰੇ ਰਲੇ ਦਸ਼ਮੇਸ਼ ਜੀ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦੀ ਮੁਥਾਜੀ ਤੋਂ ਸੁਤੰਤਰ ਕੇਵਲ ਵਿਸ਼ਨੂੰ ਦਾ ਅਵਤਾਰ ਹੀ ਸਿੱਧ ਕਰਨ ਲਈ ਗੰਭੀਰ ਤਾਣਾ ਬਾਣਾ ਤਾਂ ਨਹੀਂ ਬੁਣਿਆ ਗਿਆ?
ਇਸ ਇੰਦਰ ਜਾਲ ਨੂੰ ਹੋਰ ਵੱਧ ਤੋਂ ਵੱਧ ਪੱਕਾ ਕੀਤਾ ਜਾਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ, ਪਾਵਨਤਾ, ਸ਼ੁੱਧਤਾ ਅਤੇ ਜਗਤ ਵਿਚਲੇ ਸਾਰੇ ਧਰਮ ਗ੍ਰੰਥਾਂ ਤੋਂ ਵਿਲੱਖਣਤਾ ਵਾਲੇ ਅਨੁਪਮ ਗੁਣਾਂ ਨੂੰ ਸ਼ੱਕੀ ਬਣਾਉਣ ਲਈ ਬੜੇ ਕਰੜੇ ਹਮਲੇ ਹੋਣੇ ਆਰੰਭ ਹੋ ਚੁੱਕੇ ਹਨ। ਭਾਵ ਸਾਨੂੰ ਮੰਦਰਾਂ ਵਿੱਚ ਟੱਲ ਖੜਕਾਉਂਦੇ ਵੇਖਣ ਵਾਲਾ ਸਮਾਂ ਨੇੜੇ ਤੋਂ ਨੇੜੇ ਲਿਆਂਦਾ ਜਾ ਰਿਹਾ। ਉਪਰੋਕਤ ਵਰਣਨ ਸਾਰੇ ਕੁਝ ਧਿਆਨ ਵਿੱਚ ਰੱਖਦਿਆਂ ਕੀ ਅਸੀਂ ਇਸ ਤੋਂ ਮੁੱਕਰ ਸਕਦੇ ਹਾਂ ਕਿ ਖਾਲਸਾ ਧਰਮ ਦਾ ਪਿਛੋਕੜ ਬ੍ਰਾਹਮਣ ਜੀ ਦੀ ਗੋਦ ਵਿੱਚ ਖੇਡ ਰਿਹਾ ਹੈ? ਹਿੰਦੂਆਂ ਤੋਂ ਅੱਡਰੀ ਇੱਕ ਵੱਖਰੀ ਕੌਮ ਸਾਨੂੰ ਕਿੰਨਾ ਮੰਨਣਾ ਹੈ? ਹਿੰਦੂ ਧਰਮ ਦੇ ਦੁਸ਼ਟ ਦਮਨ। ਬ੍ਰਾਹਮਣੀ ਮਿਥਿਹਾਸ ਦੇ ਸਾਰੇ ਅਵਤਾਰ ਧਰਤੀ ਤੇ ਕੇਵਲ ਕਿਸੇ ਕਥਿਤ ਉਪਦਰੀ ਦੀ ਜਾਨ ਲੈਣ ਹੀ ਆਉਂਦੇ ਰਹੇ ਹਨ। ਪੁਰਾਣਾਂ ਦੀਆਂ ਕਥਾ ਕਹਾਣੀਆਂ ਅਨੁਸਾਰ ਜਿਵੇਂ ਨੰਬਰ ਇੱਕ, ਵੇਦ ਲੈ ਕੇ ਸੰਖਾਸੁਰ ਦੈਂਤ ਜਦ ਸਮੁੰਦਰ ਵਿੱਚ ਜਾ ਵੜਿਆ ਤਾਂ ਬ੍ਰਾਹਮਣਾਂ ਦੀ ਫਰਿਆਦ ਸੁਣ ਕੇ ਵਿਸ਼ਨੂੰ ਭਗਵਾਨ ਨੇ ਮੱਛ ਅਵਤਾਰ ਧਾਰਿਆ ਤੇ ਸੰਖਾਸੁਰ ਦੁਸ਼ਟ ਨੂੰ ਮਾਰ ਕੇ ਵੇਦਾਂ ਦੀ ਖਲਾਸੀ ਕਰਵਾਈ। ਪ੍ਰਹਿਲਾਦ ਭਗਤ ਦੀ ਫਰਿਆਦ ਤੇ ਨਰਸਿੰਘ ਅਵਤਾਰ ਧਾਰਿਆ ਅਤੇ ਹਰਣਾਕਸ਼ ਦੁਸ਼ਟ ਦਾ ਦਮਨ ਕੀਤਾ। ਨੰਬਰ ਤਿੰਨ, ਪ੍ਰਹਿਲਾਦ ਭਗਤ ਦਾ ਸਕਾ ਤਾਇਆ ਅਰਥਾਤ ਹਰਣਾਕਸ਼ ਦਾ ਵੱਡਾ ਭਾਈ ਹਰਣਾਕਸ਼ਪ ਦੁਸ਼ਟ ਬ੍ਰਾਹਮਣਾਂ ਨਾਲ ਨਾਰਾਜ਼ ਹੋ ਕੇ ਧਰਤੀ ਨੂੰ ਚੁੱਕ ਕੇ ਦੌੜ ਗਿਆ। ਵਿਸ਼ਨੂੰ ਜੀ ਵੈਰਾਹ ਰੂਪ ਭਾਵ ਸੂਰ ਅਵਤਾਰ ਹੋ ਕੇ ਆਏ ਅਤੇ ਉਸ ਦੁਸ਼ਟ ਦੈਂਤ ਦਾ ਦਮਨ ਕਰਕੇ ਧਰਤੀ ਆਜ਼ਾਦ ਕਰਵਾਈ। ਨੰਬਰ ਚਾਰ, ਰਾਮ ਜੀ ਧਰਤੀ ਮਾਤਾ ਦੀ ਪੁਕਾਰ ਸੁਣ ਕੇ ਦੁਸ਼ਟ ਰਾਵਣ ਦੀ ਜਾਨ ਲੈਣ ਲਈ ਆਏ ਅਤੇ ਨੰਬਰ ਪੰਜ, ਸ੍ਰੀ ਕ੍ਰਿਸ਼ਨ ਜੀ ਆਖਰੀ ਦੁਸ਼ਟ ਕੰਸ ਦਾ ਘੁੱਟ ਭਰਨ ਲਈ ਆਏ ਲਿਖੇ ਹਨ। ਕਿ ਅੱਗੇ ਹੁਣ ਇਹ ਸਮਝ ਲਿਆ ਜਾਵੇ ਕਿ ਜਦ ਧਰਤੀ ਮਾਤਾ ਕੋਲ ਦੁਸ਼ਟਾਂ ਵਿਰੁੱਧ ਫਰਿਆਦ ਨਾ ਰਹੀ ਤਾਂ ਅਕਾਲ ਪੁਰਖ ਜੀ ਆਪ ਹੀ ਹੇਮਕੁੰਟ ਤੇ ਬੈਠੇ ਦਸ਼ਮੇਸ਼ ਜੀ ਕੋਲ ਜਾ ਫਰਿਆਦੀ ਹੋਏ ਸਨ ਕਿ ਜਾਓ ਅਤੇ ਸੰਸਾਰੀਆਂ ਤੋਂ ਮੇਰਾ ਨਾਮ ਜਪਾਓ ਅਤੇ ਪਹਿਲੇ ਅਵਤਾਰਾਂ ਤੋਂ ਜਿਹੜੇ ਦੁਸ਼ਟ ਬਚ ਨਿਕਲੇ ਸਨ ਉਹਨਾਂ ਦੁਸ਼ਟ ਸਭਨ ਕੋ ਮੂਲ ਉਪਾਰੋ, ਸਾਰਿਆਂ ਦੀ ਹੁਣ ਜੜ੍ਹ ਹੀ ਪੱਟ ਕੇ ਮੁੜਿਓ। ਕੀ ਇਹ ਸਭ ਕੁਝ ਸੱਚ ਹੀ ਹੈ? ਨਹੀਂ। ਸੰਪੂਰਨ ਸੱਚ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਲਈ ਕੋਈ ਵੀ ਮਨੁੱਖ ਦੁਸ਼ਟ ਨਹੀਂ ਸੀ। ਦੁਸ਼ਟਤਾਈ ਨਿਕਲ ਗਈ ਤਾਂ ਫਿਰ ਸਾਰੇ ਹੀ ਭਲੇ ਲੋਕ ਸਨ। ਇਸੇ ਸਿਧਾਂਤ ਦੀ ਪਾਲਣਾ ਕਰਨ ਦੀ ਸਿੱਖਿਆ ਵਾਲਾ ਸੰਤ ਸੂਰਮਾ ਪ੍ਰਗਟ ਹੋਇਆ ਸੀ। ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾਹੇ, ਪੰਨਾ ਤੇਰਾਂ ਸੌ ਇਕਿਆਸੀ। ਮੰਦਾ ਕਿਸ ਨੂੰ ਆਖੀਏ ਜਾਂ ਸਭਨਾ ਸਾਹਿਬ ਏਕ, ਪੰਨਾ ਬਾਰਾਂ ਸੌ ਅਠੱਤੀ। ਮੰਦਾ ਕਹਿ ਕੇ ਕਿਸੇ ਨੂੰ ਦੁਰਕਾਰ ਦੇਣਾ ਸਤਿਗੁਰਾਂ ਦੇ ਹਿਰਦੇ ਨੇ ਕਦੇ ਕਬੂਲ ਨਹੀਂ ਕੀਤਾ। ਇਸ ਲਈ ਦਸ਼ਮੇਸ਼ ਜੀ ਨੂੰ ਦੁਸ਼ਟ ਦਮਨ ਕਹਿਣਾ ਬਿੱਪਰ ਦੀ ਬੋਲੀ ਹੈ। gurbani ਦਾ ਇੱਕ ਇਹ ਪੱਖ।
gurbani ਵਿੱਚ ਅਜਿਹੇ ਕਈ ਸ਼ਬਦ ਹਨ ਜਿਨ੍ਹਾਂ ਵਿੱਚ ਦੁਸ਼ਟਾਂ ਨੂੰ ਮਾਰਨ ਦੀ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਭੈੜੇ ਆਚਰਣ ਵਾਲੇ ਨੂੰ ਦੁਸ਼ਟ ਕਿਹਾ ਹੈ ਅਤੇ ਜਾਂ ਬਹੁਤੀ ਥਾਈਂ ਕਾਮ ਕ੍ਰੋਧ ਪੰਜ ਵਿਕਾਰਾਂ ਨੂੰ ਦੁਸ਼ਟ ਫਰਮਾਨ ਕੀਤਾ ਹੈ। ਜਿੱਥੇ ਕਿਤੇ ਜਾਨ ਦੇ ਵੈਰੀ ਬਣੇ ਕਿਸੇ ਮਨੁੱਖ ਲਈ ਦੁਸ਼ਟ ਸ਼ਬਦ ਆਇਆ ਵੀ ਹੈ, ਉੱਥੇ ਅਕਾਲ ਪੁਰਖ ਦੇ ਬਿਰਦ ਉੱਤੇ ਭਰੋਸਾ ਰੱਖਣ ਦਾ ਉਪਦੇਸ਼ ਵੀ ਨਾਲ ਹੀ ਹੈ। ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਥਮ ਮਹਾਨ ਬਾਣੀ, ਜਿਸ ਨੂੰ ਅਸੀਂ ਮੂਲ ਮੰਤਰ ਕਹਿੰਦੇ ਹਾਂ, ਦੀ ਵਿਚਾਰ ਲਿਖਦਿਆਂ ਗੁਰਮਤਿ ਦੇ ਇਸ ਪੱਖ ਬਾਰੇ ਪੂਰੀ ਵਿਸਥਾਰ ਨਾਲ ਕਈ ਗੁਰੂ ਸ਼ਬਦਾਂ ਦੇ ਆਧਾਰ ਤੇ ਵਿਚਾਰ ਲਿਖੀ ਹੈ। ਉਸ ਵਿੱਚ ਨਿਰਵੈਰਤਾ ਦੇ ਨਾਲ ਵੈਰ, ਦੁਸ਼ਮਣੀ, ਦੁਸ਼ਟਤਾਈ ਆਦਿ ਦੇ ਹਰ ਪੱਖ ਦੀ ਖੋਲ੍ਹ ਕੇ ਗੁਰਮਤਿ ਨੂੰ ਵਿਚਾਰਿਆ। ਇੱਥੇ ਕੇਵਲ ਉਦਾਹਰਨ ਵਜੋਂ ਪੰਜ ਗੁਰੂ ਸ਼ਬਦ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਨਿਰਭਉ ਪਦ ਦੇਣ ਵਾਲੇ ਸਿਰਜਣਹਾਰ ਵਾਹਿਗੁਰੂ ਜੀ ਤੇ ਅਟਲ ਭਰੋਸਾ ਰੱਖ ਕੇ ਉਸ ਦੀ ਯਾਦ ਵਿੱਚ ਜੁੜੇ ਰਹਿਣ ਦਾ ਵਡਮੁੱਲਾ ਉਪਦੇਸ਼ ਹੈ। ਬਸਤਰ ਹਮਾਰੇ ਰੰਗ ਚਲੂਲ, ਸਗਲ ਆਭਰਨ ਸੋਭਾ ਕੰਠ ਫੂਲ। ਪ੍ਰਿਅ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ, ਦੁਸ਼ਟ ਦੂਤ ਕੀ ਚੂਕੀ ਕਾਣ। ਪੰਨਾ ਤਿੰਨ ਸੌ ਬਹੱਤਰ। ਪ੍ਰਿੰਸੀਪਲ ਸਾਹਿਬ Singh ਜੀ ਨੇ ਇੱਥੇ ਦੁਸ਼ਟ ਦੂਤ ਦੇ ਅਰਥ ਕਾਮਾਦਿਕ ਲਿਖੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਸਹਿ ਦਰਪਣ, ਪੋਥੀ ਤੀਜੀ, ਸਫਾ ਇੱਕ ਸੌ ਸੈਂਤੀ। ਦੁਸ਼ਟ ਬਦਾਰੇ ਸਾਜਨ ਰਹਿਸੇ, ਇਹ ਮੰਦਰ ਘਰ ਅਪਣਾਏ। ਜੋ ਗ੍ਰਿਹ ਲਾਲ ਰੰਗਿਓ ਆਇਆ, ਤਉ ਮੈਂ ਸਭ ਸੁਖ ਪਾਏ। ਪੰਨਾ ਬਾਰਾਂ ਸੌ ਛਿਆਹਠ। ਦੁਸ਼ਟ ਮੁਏ ਬਿਖ ਖਾਈ ਰਿਮਾਈ, ਜਿਸ ਕੇ ਜੀ ਤਿਨ ਹੀ ਰਖ ਲੀਨੇ ਮੇਰੇ, ਪ੍ਰਭ ਕੋ ਕਿਰਪਾ ਆਈ। ਰਹਾਉ। ਪੰਨਾ ਬਾਰਾਂ ਸੌ ਉਣਹੱਤਰ। ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਹਰ ਜਨ ਰਾਖੇ ਪਾਰ ਬ੍ਰਹਮ ਆਪ, ਪਾਪੀ ਮੂਆ ਗੁਰ ਪ੍ਰਤਾਪ। ਰਹਾਉ। ਆਪਣਾ ਖਸਮ ਜਨ ਆਪ ਧਿਆਇਆ, ਇਆਣਾ ਪਾਪੀ ਉਹ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ।
ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਸ਼ ਪਾਪੀ ਪਚਿਆ ਭਇਆ ਨਿਰਾਸ। ਪੰਨਾ ਗਿਆਰਾਂ ਸੌ ਸੈਂਤੀ। ਵਾਹਿਗੁਰੂ ਜੀ ਦੇ ਸ਼ੁਕਰਾਨੇ ਨਾਲ ਇਆਣਾ ਕਹਿਣ ਤੋਂ ਸਪਸ਼ਟ ਹੈ ਕਿ ਤੱਤੀ ਲੋਅ ਤੇ ਸ਼ਾਂਤ ਰਹਿਣ ਵਾਲੇ ਪੰਚਮ ਸਤਿਗੁਰਾਂ ਦੇ ਹਿਰਦੇ ਵਿੱਚ ਪਾਪੀ ਬ੍ਰਾਹਮਣ ਪ੍ਰਤੀ ਹਮਦਰਦੀ ਉਵੇਂ ਹੀ ਕਾਇਮ ਸੀ ਜਿਵੇਂ ਸਰਬੱਤ ਸੰਸਾਰ ਲਈ ਹੈ। ਨੋਟ: ਇੱਕ ਥਾਂ ਪੁਰਾਣਕ ਗਾਥਾ ਵਾਲੇ ਪ੍ਰਹਿਲਾਦ ਦੇ ਪਿਤਾ ਹਰਨਾਕਸ਼ ਨੂੰ ਵੀ ਦੁਸ਼ਟ ਲਿਖਿਆ, ਪਰ ਉਹ ਪਰਥਾਏ ਸਾਖੀ ਹੈ। ਅਗਲੇ ਸਫ਼ਿਆਂ ਤੇ ਇਸ ਸਾਖੀ ਦੇ ਆਧਾਰ ਤੇ ਲਿਖਿਆ ਗੁਰੂ ਸ਼ਬਦ ਵੀ ਇਸ ਪ੍ਰਕਾਰ ਹੈ। ਅੱਗੇ ਚੁਤਾਲੀ ਅਤੇ ਪੰਤਾਲੀ ਚੌਪਈਆਂ ਵਿੱਚ ਵੀ ਪਹਿਲਾਂ ਆਏ ਕਥਿਤ ਅਵਤਾਰਾਂ ਦੀਆਂ ਹੀ ਭੁੱਲਾਂ ਦਾ ਵੇਰਵਾ ਹੈ ਕਿ ਪ੍ਰਭ ਦੋਖੀ ਕੋਈ ਨਾ ਬਿਦਾਰਾ, ਭਾਵ ਉਹਨਾਂ ਵਿੱਚੋਂ ਕਿਸੇ ਨੇ ਵੀ ਰੱਬ ਦੇ ਦੋਖੀ ਨੂੰ ਪਾਰ ਨਾ ਬੁਲਾਇਆ। ਤਰੇਹਠ ਨੰਬਰ ਤੱਕ ਛੰਦ, ਦੋਹਰੇ ਅਤੇ ਚੌਪਈਆਂ ਗੁਰਮਤਿ ਤੋਂ ਅਗਿਆਨੀ ਸਿੱਖਾਂ ਨੂੰ ਕੁਰਾਹੇ ਪਾਉਣ ਵਾਲੀਆਂ ਹਨ ਅਤੇ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਤੋਂ ਬਹੁਤ ਨੀਵੀਂ ਪੱਧਰ ਦੀਆਂ ਹਨ। ਪਹਿਲਾਂ ਇਸੇ ਛੇਵੇਂ ਧਿਆਏ ਦੀ ਚੌਥੀ ਚੌਪਈ ਵਿੱਚ ਤਿੰਨ ਪ੍ਰਭ ਜਬ ਆਇਸ ਮੁਹ ਦੀਆ ਤਬ ਹਮ ਜਨਮ ਕਲੂ ਮੈਂ ਲੀਆ ਲਿਖ ਆਏ ਹਨ, ਪਰ ਹੁਣ ਇੱਕ ਵਾਰੀ ਫੇਰ ਉਸੇ ਬਚਨ ਦਾ ਚੇਤਾ ਕਰਾ ਰਹੇ ਹਨ ਕਿ ਉਹ ਰੱਬੀ ਹੁਕਮ ਦੇ ਬੱਧੇ ਧਰਤੀ ਤੇ ਆਏ ਹਨ। ਹੁਣ ਅੰਤਲਾ ਦੋਹਰਾ ਇਸ ਪ੍ਰਕਾਰ ਹੈ। ਦੋਹਰਾ: ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ, ਅਬ ਮੈਂ ਕਥਾ ਸੰਖੇਪ ਤੇ ਸਭਹੂ ਕਹਿਤ ਸੁਣਾਏ। ਅਰਥ, ਜਦੋਂ ਪ੍ਰਭੂ ਜੀ ਦੀ ਆਗਿਆ ਹੋਈ ਤਦੋਂ ਜਨਮ ਨੂੰ ਧਾਰ ਕੇ ਜਗਤ ਵਿੱਚ ਆਏ। ਹੁਣ ਮੈਂ ਆਪਣੇ ਜਨਮ ਦੀ ਕਥਾ ਸੰਖੇਪ ਨਾਲ ਸਭ ਨੂੰ ਕਹਿ ਸੁਣਾਉਂਦਾ ਹਾਂ। ਅਰਥਾਤ ਜਿਸ ਤਰ੍ਹਾਂ ਤੇ ਜਿੱਥੇ ਸਾਡਾ ਜਨਮ ਹੋਇਆ, ਅਗਲੇ ਅਧਿਆਇ ਵਿੱਚ ਇਸ ਗੱਲ ਦਾ ਵਰਣਨ ਕਰਾਂਗੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਮਮ ਆਗਿਆ ਕਾਲ ਜਗ ਪ੍ਰਵੇਸ਼ ਕਰਨ ਨਾਮ ਖਸ਼ਟਮੋ ਧਿਆਏ ਸਮਾਪਤਮ। ਸਭ ਮਸਤ। ਨੋਟ: ਪਾਠਕ ਸੱਜਣ ਇਸ ਤੱਥ ਨੂੰ ਧਿਆਨ ਵਿੱਚ ਰੱਖੇ ਕਿ ਜਿੱਥੇ ਵਾਹਿਗੁਰੂ ਦੀ ਨਿਰਾਦਰੀ ਵਾਲੇ ਸ਼ਬਦ ਲਿਖਣੇ ਹੋਣ, ਉੱਥੇ ਰੱਬ ਨੂੰ ਅਕਾਲ ਪੁਰਖ ਲਿਖਿਆ ਹੈ, ਜਦ ਕਿ ਮਹਿਮਾ ਵਾਲੀ ਬੋਲੀ ਕੇਵਲ ਕਾਲ ਵਾਲੀ ਵਾਸਤੇ ਹੀ ਹੈ। ਭਾਵ ਬਚਿੱਤਰ ਨਾਟਕ ਵਿਚਲੇ ਕਾਲ ਜੀ ਦੀ ਆਗਿਆ ਨਾਲ ਮੇਰੇ ਜਗਤ ਵਿੱਚ ਪ੍ਰਵੇਸ਼ ਕਰਨ ਵਾਲੇ ਸਾਕੇ ਦਾ ਛੇਵਾਂ ਧਿਆਏ ਸਮਾਪਤ ਹੋ ਗਿਆ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਕੀ ਹੇਮਕੁੰਟ ਕਿਸੇ ਹੋਰ ਜਗਤ ਵਿੱਚ ਸੀ, ਪਰ ਜਦ ਲੱਕ ਹੀ ਝੂਠ ਦੇ ਬੰਨ੍ਹ ਲਿਆ, ਫਿਰ ਅਜਿਹੀ ਗੱਲ ਦੀ ਕੀ ਪਰਵਾਹ। ਦੂਜੀ ਹੈਰਾਨੀ, ਜਦੋਂ ਦਸ਼ਮੇਸ਼ ਜੀ ਨਾਲ ਬਚਨ ਕਰਨੇ ਦਰਸਾਉਣੇ ਸਨ ਤਾਂ ਅਕਾਲ ਪੁਰਖ ਬਾਚ ਭਾਵ ਰੱਬ ਨੂੰ ਅਕਾਲ ਪੁਰਖ ਲਿਖਿਆ ਹੈ, ਪਰ ਇੱਥੇ ਜਦ ਉਹੀ ਧਿਆਏ ਮੁੱਕਾ ਤਾਂ ਖੰਡਤਾ ਰਹਿਤ ਅਕਾਲ ਦੇ ਥਾਂ ਕਾਲ ਬਣ ਗਿਆ, ਜਿਸ ਦਾ ਵਜੂਦ ਹੈ ਹੀ ਖੰਡਿਤ ਹੋਣ ਤੇ ਨਿਰਭਰ। ਕਾਲ ਸਮਾਂ, ਭੂਤ ਕਾਲ।
ਵਰਤਮਾਨ ਕਾਲ ਤੇ ਭਵਿੱਖ ਕਾਲ, ਬ੍ਰਹਮਾ, ਵਿਸ਼ਨ, ਮਹੇਸ਼। ਕਿਤਾਬ bipran ki reet ton sac da marg ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਤੁਸੀਂ ਸੁਣ ਰਹੇ ਸੀ ਬਾਰ੍ਹਵਾਂ ਭਾਗ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।